ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sandhu Dairy Farm Barnala ਤੇ ਜੀ। ਸੋ ਜਿਹੜੇ ਵੀਰ ਆਪਣੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਲੱਗਿਆ ਘੰਟੀ ਦਾ ਬਟਨ ਦਬਾ ਦਿਓ, ਤਾਂ ਸਾਡੀ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ 6 ਨਗ ਲੈ ਕੇ ਆਏ ਹੈਗੇ ਹੀਫਰਾਂ ਦੇ। ਇੱਕ ਦੋਸਤੋ ਜਰਸੀ ਨਸਲ ਦੀ ਵੱਛੀ ਹੈਗੀ, ਪਿਓਰ ਪੰਜਾਬ ਵਾਲੀ, ਕੁਆਲਿਟੀ ਦੇਖੋ ਤੁਸੀਂ। ਤੇ ਬਾਕੀ ਜਿਹੜੀਆਂ ਦੋਸਤੋ ਪੰਜ ਵੱਛੀਆਂ ਨੇ ਆਪਣੇ ਕੋਲੇ HF ਨਸਲ ਦੀਆਂ ਨੇਗੀਆਂ। ਕੁਆਲਿਟੀ ਬਿਊਟੀ ਬਹੁਤ ਸੋਹਣੀ ਹੈਗੀ, ਢਾਂਚੇ ਬਹੁਤ ਚੰਗੇ ਹੈਗੇ। ਤੇ ਦੋ ਵੱਛੀਆਂ ਦੀ ਜਿਨ੍ਹਾਂ ਦੀ AI ਹੋਈ ਹੈਗੀ, ਉਹ ਤੁਸੀਂ ਸਕਰੀਨ ਤੇ ਦੇਖ ਰਹੇ ਹੋਗੇ। ਇਹ ਦੋਸਤੋ 14 14 15 15 ਮਹੀਨਿਆਂ ਦੀਆਂ ਵੱਛੀਆਂ ਨੇਗੀਆਂ। ਥਣ ਦੋਸਤੋ ਸਾਰੀਆਂ ਦੇ ਚਾਰ ਚਾਰ ਹੈਗੇ। ਦੋਸਤੋ, ਪੰਜ ਵੱਛੀਆਂ ਜਿਹੜੀਆਂ ਖੀਰੀਆਂ ਨੇ ਤੇ ਇੱਕ ਵੱਛੀ ਇਹਨਾਂ ਦੇ ਵਿੱਚ ਦੋਂਦੀ ਹੈਗੀ, ਦੋ ਦੰਦ ਹੈਗੀ। ਤੇ ਥਣਾਂ ਥੁਣਾਂ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ। ਥਣ ਚਾਰ ਨਿਖੜਵੇਂ, ਕਿਸੇ ਦੇ ਵੀ ਕੋਈ ਖੋਟ ਛਾਂਗ ਹੈ ਨਹੀਂ। ਏਜ ਹੈ ਜਿਹੜੀ ਇਹਨਾਂ ਦੀ ਦੋਸਤੋ, ਦੋ ਵੱਛੀਆਂ ਦੀ 10-10 ਮੰਥ ਹੈਗੀ ਤੇ ਦੋ ਵੱਛੀਆਂ ਦੀ 12-12 ਮੰਥ ਤੇ ਦੋ ਵੱਛੀਆਂ ਦੀ 14-14 ਮੰਥ ਜਿਨ੍ਹਾਂ ਦੀ AI ਹੋਈ ਹੈਗੀ। ਕੁਆਲਿਟੀ ਦੇਖ ਸਕਦੇ ਹੋ ਤੁਸੀਂ ਇਹਨਾਂ ਦੀ। ਮਦਰ ਮਿਲਕ ਰਿਕਾਰਡ ਆ ਜਿਹੜਾ ਇਹਨਾਂ ਦਾ 28 ਤੋਂ 30 ਕਿਲੋ ਤੱਕ ਦਾ ਹੈਗਾ। ਤੇ ਜਿਹੜਾ ਦੋਸਤੋ ਇਹਨਾਂ ਦੀ ਸੀਮਨ ਡਿਟੇਲ ਹੈਗੀ, ਉਹ ਪ੍ਰੋਪਰ ਮਿਲੂਗੀ ਜੀ। ਤਿੰਨ ਵੱਛੀਆਂ ਇਹਦੇ ਚ ABS ਦੀਆਂ ਨੇ ਜੀ ਤੇ ਤਿੰਨ ਵੱਛੀਆਂ ਦੋਸਤੋ ਡੈਨਮਾਰਕ ਦੀਆਂ ਨੇਗੀਆਂ। ਆਪਾਂ ਜਰਸੀ ਤੋਂ ਇੱਕ ਨੰਬਰ ਤੋਂ ਸਟਾਰਟ ਕਰ ਲੈਂਦੇ ਹੈਗੇ। ਆ ਦੇਖ ਸਕਦੇ ਹੋ ਦੋਸਤੋ, ਢਾਂਚਾ, ਕਰੈਕਟਰ ਤੇ ਕੁਆਲਿਟੀ ਦੇਖੋ ਵੱਛੀ ਦੀ ਤੁਸੀਂ। 50 062 ਦੀ ਵੱਛੀ ਹੈ ਦੋਸਤੋ ਇਹ। ਸਿੰਗਲ ਵੱਛੀ ਦੀ ਦੋਸਤੋ ਜਿਹੜੀ ਡਿਮਾਂਡ ਹੈਗੀ 26,000 ਰੁਪਏ ਕੀਤੀ ਹੈ ਜੀ। ਮਾਣ ਤਾਨ ਮੌਕੇ ਤੇ ਜਾਇਜ਼ ਜਿਹਾ ਹੋ ਜਾਊਗਾ। ਤੇ ਜਿਹੜੀ ਦੂਜੇ ਨੰਬਰ ਤੇ ਦੋਸਤੋ ਵੱਛੀ ਹੈਗੀ, ਇਹ ਦੇਖ ਸਕਦੇ ਹੋ ਤੁਸੀਂ, ਦੰਦੋਂ ਖੀਰੀ ਹੈਗੀ ਬਿਲਕੁਲ, ਥਣ ਚਾਰ ਹੈਗੇ, ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ। ਸਿੰਗਲ ਵੱਛੀ ਦੀ ਜਿਹੜੀ ਡਿਮਾਂਡ ਹੈਗੀ ਦੋਸਤੋ 20,000 ਰੁਪਏ ਕੀਤੀ ਹੈ ਜੀ। ਮਾਣ ਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਢਾਂਚਾ ਦੇਖੋ ਵੱਛੀ ਦਾ, ਕਰੈਕਟਰ ਦੇਖਿਓ ਤੁਸੀਂ। ਅੱਗੇ ਜਿਹੜੀ ਦੋਸਤੋ ਦੂਜੇ ਨੰਬਰ ਤੇ ਵੱਛੀ ਦੇਖ ਰਹੇ ਹਾਂ ਆਪਾਂ, ਇਹਦੀ AI ਹੋਈ ਹੋਈ ਹੈਗੀ। ਕੁਆਲਿਟੀ ਬਹੁਤ ਚੰਗੀ ਹੈਗੀ ਵੱਛੀ ਦੀ। ਤੇ ਦੋਸਤੋ ਇਹਦੀ ਵੀ ਸਿੰਗਲ ਵੱਛੀ ਦਾ ਮੁੱਲ 25,000 ਹੈਗਾ। ਤੇ ਜਿਹੜੀ ਅੱਗੇ ਅੱਗੇ ਹੈਗੀ ਵੱਛੀ, ਇਹਦੀ ਵੀ AI ਹੋਈ ਹੈਗੀ। ਇਹਨਾਂ ਦੋਵਾਂ ਦੇ ਦੋਸਤੋ ਇੱਕ ਦੇ 31 ਦਿਨ ਤੇ ਇੱਕ ਦੇ 33 ਦਿਨ ਹੋ ਗਏ, ਥਣ ਚਾਰ ਹੈਗੇ। ਤੇ ਜੇ ਕੋਈ ਜੋੜੀ ਲੈਣੀ ਚਾਹੁੰਦਾ ਦੋਸਤੋ ਤਾਂ 45,000 ਰੁਪਏ ਡਿਮਾਂਡ ਆ ਜੋੜੀ ਦਾ। ਤੇ ਤੀਜੇ ਨੰਬਰ ਜਿਹੜੀ ਆਪਾਂ ਚੌਥੇ ਨੰਬਰ ਤੇ ਵੱਛੀ ਦੇਖਦੇ ਹਾਂ ਅਲੱਗ ਦੋਸਤੋ, ਖੀਰੀ ਹੈਗੀ, ਮਿਲਕ ਟੀਥ ਆ, ਥਣ ਚਾਰ, ਅਡਰ ਸਾਈਜ਼ ਬਹੁਤ ਸੋਹਣਾ ਹੈਗਾ। ਤੇ ਜਿਹੜੀ ਡਿਮਾਂਡ ਆ ਦੋਸਤੋ ਇਹਦੀ 18,000 ਰੁਪਏ ਜੀ। ਮਾਣ ਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਅੱਗੇ ਜਿਹੜੀ ਦੋਸਤੋ ਵੱਛੀ ਦੇਖਦੇ ਹਾਂ ਆਪਾਂ ਲਾਸਟ ਤੇ, ਕੁਆਲਿਟੀ ਬਿਊਟੀ ਸਟਰਕਚਰ ਦੇਖਿਓ ਤੁਸੀਂ। ਤੇ ਜਿਹੜੀ ਡਿਮਾਂਡ ਆ ਦੋਸਤੋ ਇਹਦੀ 15,000 ਰੁਪਏ ਜੀ। ਮਾਣ ਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਜੇ ਕੋਈ ਮੇਰਾ ਵੀਰ ਇਕੱਠੀਆਂ ਖਰੀਦਣੀਆਂ ਚਾਹੁੰਦਾ ਛੇ ਦੀਆਂ ਛੇ ਵੱਛੀਆਂ ਦੋਸਤੋ, ਤਾਂ ਪਰ ਪੀਸ 16,000 ਦੇ ਹਿਸਾਬ ਨਾਲ ਦੇ ਦਾਂਗੇ ਜੀ ਆਪਾਂ 95,000 ਦੇ ਵਿੱਚ। 95,000 ਰੁਪਏ ਦੇ ਵਿੱਚ ਜਿਹੜੀਆਂ ਆਪਾਂ ਇਹ ਸੇਲ ਕਰ ਦਿਆਂਗੇ ਛੇ ਦੀਆਂ ਛੇ ਵੱਛੀਆਂ। ਬੈਸਟ ਆਫਰ ਹੈਗਾ ਜਿਹੜੇ ਵੀ ਕਿਸਾਨ ਵੀਰ ਨੇ ਵੱਛੀਆਂ ਤਿਆਰ ਕਰਨੀਆਂ ਨੇਗੀਆਂ। ਵੱਛੀਆਂ ਦੀ ਕੁਆਲਿਟੀ, ਸਟਰਕਚਰ ਤੇ ਬਿਊਟੀ ਤੁਸੀਂ ਦੇਖ ਸਕਦੇ ਹੋਗੇ। ਹਾਈਟ ਲੈਂਥ ਬਹੁਤ ਜ਼ਿਆਦਾ ਸੋਹਣੀ ਹੈਗੀ, ਸਟਰਕਚਰ ਬਹੁਤ ਜ਼ਿਆਦਾ ਸੋਹਣੇ ਹੈਗੇ ਵੱਛੀਆਂ ਦੇ। ਕੰਟੈਕਟ ਨੰਬਰ ਆਪਣਾ ਦੋਸਤੋ 6280218644 ਹੈ ਜੀ। ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਪੈ ਜਾਂਦੀ ਹੈਗੀ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।